ਗੁਆਂਢੀ ਵੀਡੀਓ ਬਣਾ ਕੇ ਪਾ ਦਿੰਦੇ ਤੇ ਪੁਲਿਸ ਵਾਲੇ ਆ ਕੇ ਚੁੱਕ ਲੈਂਦੇ ਦੁਕਾਨਾਂ ਦੇ ਬਾਹਰ ਲੱਗਿਆ ਸਮਾਨ। ਟ੍ਰੈਫਿਕ ਪੁਲਿਸ ਦੀ ਟ੍ਰੈਫਿਕ ਕੰਟਰੋਲ ਦੀ ਮੁਹਿੰਮ ਚੜ੍ਹਨ ਲੱਗ ਪਈ ਸਿਰੇ। ਟ੍ਰੈਫਿਕ ਪੁਲਿਸ ਦੀ ਬਟਾਲਾ ਸ਼ਹਿਰ ਦੇ ਮੁੱਖ ਬਾਜ਼ਾਰ ਦੀ ਟ੍ਰੈਫਿਕ ਸਮੱਸਿਆ ਤੇ ਕਾਬੂ ਪਾਉਣ ਦੀ ਮੁਹਿੰਮ ਨੂੰ ਦੁਕਾਨਦਾਰ ਦਾ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ ਹੈ। ਦੁਕਾਨਦਾਰਾਂ ਵੱਲੋਂ ਹੀ ਟ੍ਰੈਫਿਕ ਪੁਲਿਸ ਨੂੰ ਆਪਣੇ ਗੁਆਂਢੀ ਦੁਕਾਨਦਾਰਾਂ ਦੀ ਵੀਡੀਓ ਬਣਾ ਕੇ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਵੇਖ ਲਓ, ਅਸੀਂ ਆਪਣੀ ਦੁਕਾਨ ਦਾ ਸਮਾਨ ਬਾਹਰ ਨਹੀਂ ਕੱਢਿਆ, ਪਰ ਗੁਆਂਢੀ ਨੇ ਸੜਕ ਮੱਲ ਲਈ ਹੈ। ਇਹਨਾਂ ਸੂਚਨਾਵਾਂ ਦੇ ਆਧਾਰ ਤੇ ਹੀ ਟ੍ਰੈਫਿਕ ਪੁਲਿਸ ਨੇ ਇੱਕ ਵਾਰੀ ਫੇਰ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਭਾਜੜਾਂ ਪਾ ਦਿੱਤੀਆਂ। ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਸਿਟੀ ਰੋਡ ਤੇ ਇੱਕ ਵਾਰੀ ਫਿਰ ਬਟਾਲਾ ਪੁਲਿਸ ਨੇ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਵਾਉਣ ਲਈ ਜਿਨ੍ਹਾਂ ਲੋਕਾਂ ਨੇ ਆਪਣੀ ਦੁਕਾਨ ਦੇ ਬਾਹਰ ਸਮਾਨ ਰੱਖਿਆ ਸੀ, ਉਹਨਾਂ ਲੋਕਾਂ ਦਾ ਸਮਾਨ ਚੁੱਕ ਕੇ ਆਪਣੀ ਸਰਕਾਰੀ ਜਿਪਸੀ ਵਿੱਚ ਸੁੱਟ ਲਿਆ। ਚਾਹੇ ਉਹ ਸਰਦੀਆਂ 'ਚ ਵਰਤਣ ਵਾਲੀਆਂ ਰਜਾਈਆਂ, ਕੰਬਲ ਹੋਏ, ਦੁਕਾਨ ਦੇ ਬਾਹਰ ਲੱਗੇ ਸਟੀਲ ਦੇ ਬਰਤਨ ਜਾਂ ਫਿਰ ਸਾਈਕਲ, ਸਾਰਾ ਸਮਾਨ ਚੁੱਕ-ਚੁੱਕ ਕੇ ਆਪਣੀ ਸਰਕਾਰੀ ਜਿਪਸੀ ਵਿੱਚ ਰੱਖ ਕੇ ਟ੍ਰੈਫਿਕ ਪੁਲਿਸ ਵਾਲੇ ਨਗਰ ਨਿਗਮ ਦਫ਼ਤਰ ਲੈ ਗਏ।
ਰਸਤੇ ਤੰਗ ਨੇ, ਪਬਲਿਕ ਜ਼ਿਆਦੀ ਆ, ਵਹੀਕਲ ਜ਼ਿਆਦੇ ਹੋ ਗਏ ਆ, ਰਸਤੇ ਹੋਏ ਨੇ ਪੁਰਾਣੇ। ਸਾਡੇ ਅਫਸਰਾਂ ਦੇ ਸਾਨੂੰ ਇਹ ਹੁਕਮ ਨੇ ਵੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਦੇ ਤਹਿਤ ਅਸੀਂ ਲਗਾਤਾਰ ਪਿਛਲੇ ਕੋਈ ਦਿਨਾਂ ਤੋਂ ਕਰ ਰਹੇ ਹਾਂ ਰੋਡ ਕਲੀਅਰ, ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਔਰ ਅੱਜ ਵੀ ਇਸੇ ਤਰ੍ਹਾਂ ਹੀ। ਹੁਣ ਤੇ ਲੋਕ ਜਿਹੜੇ ਸਿਆਣੇ ਲੋਕ ਨੇ ਉਹ ਸਾਡਾ ਸਾਥ ਦੇਣ ਲੱਗ ਪਏ ਆ। ਜਿਹੜਾ ਅੱਗੇ ਲਾਉਂਦਾ ਉਹਦੇ ਬਾਰੇ ਸਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਤੇ ਬਿਲਕੁਲ ਠੀਕ ਆ, ਬਸ ਸਾਡਾ ਗੁਆਂਢੀ ਜਿਹੜਾ ਇਹ ਕੰਮ ਗਲਤ ਕਰਦਾ ਜੀ। ਉਹਦੇ ਲਈ ਅੱਜ ਫਿਰ ਆ ਥੋੜ੍ਹੀਆਂ ਜਿਹੀਆਂ ਰਜਾਈਆਂ ਨਾ ਬਾਹਰ ਰੱਖੀਆਂ ਸੀ, ਸਾਈਕਲ ਹੀ, ਭਾਂਡੇ ਸੀ ਇਹਨਾਂ ਨੇ ਬਾਹਰ ਰੱਖੇ ਸੀ। ਇਹਨਾਂ ਨੂੰ ਪੰਜ ਪੰਜ ਛੇ ਵਾਰੀ ਪਹਿਲੋਂ ਵਾਰਨਿੰਗ ਦੇ ਚੁੱਕੇ ਆ, ਇਹਨਾਂ ਨੂੰ ਅਸਰ ਕੋਈ ਨਹੀਂ ਹੋ ਗਿਆ। ਅੱਜ ਇਹਨਾਂ ਦੇ ਲੈਂਦਾ ਥੋੜ੍ਹਾ ਸਮਾਨ ਤੇ ਇਹਨਾਂ ਨੂੰ ਕਮੇਟੀ ਘਰੋਂ ਅਫਸਰਾਂ ਨਾਲ ਗੱਲ ਹੋਈ, ਇਹਨਾਂ ਨੂੰ ਜੁਰਮਾਨੇ ਪਾਵਾਂਗੇ ਜੀ। ਸਮਾਨ ਇਹਨਾਂ ਦਾ ਫਿਲਹਾਲ ਉੱਥੇ ਜ਼ਬਤ ਕਰਾਉਂਦੇ ਹਾਂ ਜੀ ਕਮੇਟੀ ਘਰ। ਉਹਨਾਂ ਨੂੰ ਚੈੱਕ ਕਰਾ ਕੇ ਦੱਸਿਆ ਵੀ ਆਹ ਤੁਹਾਡਾ ਇੰਨਾ ਇੰਨਾ ਸਮਾਨ ਲਿਆ, ਇਹਨੂੰ ਕਮੇਟੀ ਘਰ ਤੋਂ ਬਣਦਾ ਜੁਰਮਾਨਾ ਪਾਵਾਂਗੇ ਜੀ। ਇਹ ਲਗਾਤਾਰ ਜਿੰਨਾ ਚਿਰ ਅਫਸਰਾਂ ਸੇਵਾ ਲਈ ਓਨਾ ਚਿਰ ਇਸ ਤਰ੍ਹਾਂ ਹੀ ਰਹੂਗੀ ਜੀ।